ਗੜਵਾਲ ਵੈਲੀ ਦੀਆਂ ਹਸੀਨ ਵਾਦੀਆਂ 'ਚ ਘੁੰਮਦੇ ਹੋਏ, ਅੱਜ ਤੋਂ ਚਾਰ ਪੰਜ ਸਾਲ ਪੁਰਾਣੀ ਗੱਲ ਹੈ, ਮੈਂ ਇਹ ਦੇਖਿਆ ਕਿ ਬਹੁਤ ਸਾਰੇ ਜਿਹੜੇ ਪਿੰਡ ਸੀਗੇ ਉੱਤਰਾਖੰਡ ਦੇ ਅੰਦਰ, ਖਾਸ ਕਰਕੇ ਗੜਵਾਲ ਵੈਲੀ ਦੇ ਅੰਦਰ ਜਿੱਥੇ ਮੈਂ ਘੁੰਮ ਰਿਹਾ ਸੀ, ਉਹ ਖਾਲੀ ਪਏ ਸੀ, ਵੀਰਾਨ ਪਏ ਸੀਗੇ। ਇਹ ਪਿੰਡ ਕਦੇ ਵੱਸਦੇ ਸੀਗੇ, ਕਦੇ ਇੱਥੇ ਵੀ ਬਜ਼ੁਰਗਾਂ ਦੀਆਂ ਸੱਥਾਂ ਲੱਗਦੀਆਂ ਸੀਗੀਆਂ, ਬੱਚੇ ਵਿਹੜੇ 'ਚ ਖੇਡਦੇ ਸੀ, ਔਰਤਾਂ ਪਹਾੜਾਂ 'ਤੇ ਘਾਹ ਘਾਹ ਲੈਣ ਜਾਂਦੀਆਂ ਸੀ ਪਸ਼ੂਆਂ ਲਈ, ਸ਼ਾਮ ਨੂੰ ਮੁੜਦੀਆਂ ਸੀ, ਰੌਣਕ ਮੇਲਾ ਸੀਗਾ। ਬਟ ਕਿਉਂਕਿ ਤਰੱਕੀ ਨਹੀਂ ਹੋਈ ਤਾਂ ਕੋਈ ਤੀਹ ਸਾਲ ਪਹਿਲਾਂ, ਕੋਈ ਵੀਹ, ਕੋਈ ਦਸ ਸਾਲ ਪਹਿਲਾਂ ਇਨਸਾਨ ਜਿਹੜੇ ਉੱਥੇ ਵੱਸਦੇ ਸੀਗੇ ਉੱਥੋਂ ਮਾਈਗ੍ਰੇਟ ਕਰ ਗਏ। ਕੁਛ ਉੱਤਰਾਖੰਡ ਦੀ ਦੇਹਰਾਦੂਨ ਵਰਗੇ ਸ਼ਹਿਰਾਂ 'ਚ ਆ ਗਏ, ਨੈਨੀਤਾਲ ਵਰਗੇ ਸ਼ਹਿਰਾਂ 'ਚ, ਅਤੇ ਕੁਛ ਬਾਕੀ ਦੇਸ਼ 'ਚ ਖਿੰਡ ਗਏ, ਮਹਾਨਗਰਾਂ 'ਚ, ਦਿੱਲੀ, ਮੁੰਬਈ, ਚੰਡੀਗੜ੍ਹ ਵਰਗੇ ਸ਼ਹਿਰਾਂ 'ਚ। ਅਤੇ ਹੁਣ ਉੱਥੇ ਪਿੰਡ ਪਏ ਸੀਗੇ। ਅਤੇ ਮੈਂ ਇੱਕ ਕਵੀ ਦੀ ਕਵਿਤਾ ਇਸੇ 'ਤੇ ਪੜ੍ਹੀ ਅਤੇ ਉਹਨੇ ਲਿਖਿਆ ਸੀਗਾ ਕਿ ਸੜਕ ਤੁਮ ਅਬ ਆਈ ਹੋ ਗਾਉਂ, ਜਬ ਸਾਰਾ ਗਾਉਂ ਸ਼ਹਿਰ ਜਾ ਚੁੱਕਾ ਹੈ। ਬਿਲਕੁਲ ਇਸੇ ਤਰੀਕੇ ਨਾਲ ਜਿੱਦਾਂ ਕਦੇ-ਕਦੇ ਸੜਕ ਉਦੋਂ ਪਹੁੰਚਦੀ ਹੈ ਜਦੋਂ ਪਿੰਡ ਹੀ ਉੱਜੜ ਚੁੱਕਿਆ ਹੁੰਦਾ, ਉਸੇ ਤਰ੍ਹਾਂ ਕਦੇ-ਕਦੇ ਸਾਡੇ ਸਮਝ ਦੀ ਸੜਕ ਵੀ ਸਾਡੇ ਤੱਕ ਉਦੋਂ ਪਹੁੰਚਦੀ ਹੈ ਜਦੋਂ ਤੱਕ ਜ਼ਿੰਦਗੀ ਅੱਧੀ ਜਾਂ ਸਾਰੀ ਲੰਘ ਗਈ ਹੁੰਦੀ ਹੈ। ਅੱਜ ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨ ਜਾ ਰਿਹਾ ਉਹ ਇੱਦਾਂ ਦੀ ਇੱਕ ਸਮਝ ਦੀ ਗੱਲ ਹੈ ਜੋ ਜੇ ਤੁਸੀਂ ਉਸ ਸਮਝ ਨੂੰ ਅਪਣਾ ਲਓਗੇ ਤਾਂ ਯਕੀਨਨ ਜਦੋਂ ਤੁਸੀਂ ਜ਼ਿੰਦਗੀ ਜੀ ਚੁੱਕੇ ਹੋਵੋਗੇ ਤਾਂ ਤੁਹਾਨੂੰ ਇਹ ਮਹਿਸੂਸ ਨਹੀਂ ਹੋਊਗਾ ਕਿ ਜ਼ਿੰਦਗੀ ਬਸ ਕੋਲ ਦੀ ਲੰਘ ਗਈ, ਤੁਸੀਂ ਜ਼ਿੰਦਗੀ ਨੂੰ ਮਾਣਿਆ ਹੀ ਨਹੀਂ, ਇੰਜੋਏ ਨਹੀਂ ਕੀਤਾ। ਅਤੇ ਸਮਝ ਕੀ ਹੈ? ਇਹ ਸਮਝ ਜੋ ਹੈ ਮੈਂ ਉਹਦੇ ਵੱਲ ਬਾਅਦ 'ਚ ਆਊਂਗਾ, ਪਰ ਪਹਿਲਾਂ ਮੈਂ ਦੋ ਗੱਲਾਂ ਤੁਹਾਡੇ ਨਾਲ ਕਰਨਾ ਚਾਹੂੰਗਾ। ਦੋ ਚੀਜ਼ਾਂ ਤੁਹਾਨੂੰ ਇਨਸਾਨੀ ਮਾਈਂਡਸੈਟ ਬਾਰੇ ਸਮਝਣੀ ਹੈ, ਜਾਂ ਕਹਿ ਲਓ ਕਿ ਸਾਡੀ ਜਿਹੜੀ ਮਨ ਦੀ ਪ੍ਰਕਿਰਤੀ ਹੈ ਉਹਦੇ ਬਾਰੇ। ਪਹਿਲੀ ਚੀਜ਼, ਸਾਡੀ ਜ਼ਿੰਦਗੀ ਦੀਆਂ ਜਿਹੜੀਆਂ ਪ੍ਰਾਇਓਰਿਟੀਜ਼ ਹੈ, ਕਹਿਣ ਦਾ ਭਾਵ ਜਦੋਂ ਮੈਂ ਜ਼ਿੰਦਗੀ ਵੱਲ ਦੇਖਦਾ ਤਾਂ ਮੈਂ ਕਿਹੜੀ ਚੀਜ਼ ਨੂੰ ਜ਼ਿੰਦਗੀ 'ਚ ਇੰਪੋਰਟੈਂਟ ਮੰਨਦਾ, ਕਿਹੜੀ ਚੀਜ਼ ਨੂੰ ਮੈਂ ਮੰਨਦਾ ਕਿ ਇਹ ਜ਼ਿੰਦਗੀ ਆਹ ਚੀਜ਼ ਦੇ ਲੜ ਲਾਉਣ ਦੇ ਲਾਇਕ ਹੈ ਜਾਂ ਜ਼ਿੰਦਗੀ ਦਾ ਮਕਸਦ ਇਹ ਹੈ। ਜਦੋਂ ਅਸੀਂ ਆਪਣੀ ਜ਼ਿੰਦਗੀ ਦੀਆਂ ਪ੍ਰਾਇਓਰਿਟੀਜ਼ ਡਿਸਾਈਡ ਕਰਦੇ ਹਾਂ, ਓਬਵੀਅਸਲੀ ਜੋ ਇੱਕੋ ਦਿਨ ਨਹੀਂ ਹੋ ਜਾਂਦਾ, ਹੌਲੀ ਹੌਲੀ ਹੁੰਦਾ। ਇਹ ਪ੍ਰਾਇਓਰਿਟੀਜ਼ ਡਿਸਾਈਡ ਕਰਨ ਵਿੱਚ ਬਹੁਤ ਵੱਡਾ ਹੱਥ ਹੁੰਦਾ ਸਾਡੇ ਬਚਪਨ ਦੀਆਂ ਕਮੀਆਂ ਪੇਸ਼ੀਆਂ ਦਾ। ਇਹਨੂੰ ਸਾਈਕੋਲੋਜੀ ਦੀ ਭਾਸ਼ਾ 'ਚ ਕਿਹਾ ਜਾਂਦਾ ਕੰਪਨਸੇਟ ਕਰਨਾ। ਸਾਡੀ ਜ਼ਿੰਦਗੀ 'ਚ ਜੋ ਵੀ ਕਮੀ ਪੇਸ਼ੀ ਰਹੀ ਹੁੰਦੀ ਹੈ, ਸਾਡੀ ਜ਼ਿੰਦਗੀ ਦਾ ਮਕਸਦ ਉਸੇ ਕਮੀ ਪੇਸ਼ੀ ਨੂੰ ਭਰਨਾ ਹੋ ਜਾਂਦਾ। ਜੇ ਕੋਈ ਗਰੀਬੀ 'ਚ ਪੈਦਾ ਹੋਇਆ ਤਾਂ ਉਹਦੀ ਜ਼ਿੰਦਗੀ ਦਾ ਮਕਸਦ ਜੇ ਇਹ ਹੋ ਜੇ ਕਿ ਉਹਨੇ ਪੈਸਾ ਕਮਾਉਣਾ ਵੱਧ ਤੋਂ ਵੱਧ ਅਤੇ ਉਸ ਗਰੀਬੀ ਤੋਂ ਜਿੰਨਾ ਦੂਰ ਹੋ ਸਕੇ ਜਾਣਾ, ਅਤੇ ਉਹਦੀ ਜ਼ਿੰਦਗੀ ਦਾ ਇਹ ਮਕਸਦ ਬਣ ਜੇ ਕਿ ਜੋ ਗਰੀਬੀ ਉਹਨੇ ਦੇਖੀ ਹੈ ਉਹਦੀ ਔਲਾਦ ਨੂੰ ਨਾ ਦੇਖਣੀ ਪਵੇ, ਤਾਂ ਇਹ ਬਿਲਕੁਲ ਸੁਭਾਵਿਕ ਹੈ, ਸਮਝ ਆਉਣ ਵਾਲੀ ਚੀਜ਼ ਹੈ।
ਕਿਸੇ ਦੇ ਬਚਪਨ ਦੀ ਕਮੀ ਪੇਸ਼ੀ ਉਹਦੀ ਗਰੀਬੀ ਹੁੰਦੀ ਹੈ, ਕਿਸੇ ਦੀ ਕਮੀ ਪੇਸ਼ੀ ਇੱਜ਼ਤ ਦੀ ਕਮੀ ਹੁੰਦੀ ਹੈ। ਇਹ ਇਨਸਾਨ ਅਹੁਦੇ ਪਿੱਛੇ ਭੱਜ ਸਕਦਾ ਆਪਣੀ ਜ਼ਿੰਦਗੀ 'ਚ, ਇਹਦੇ ਲਈ ਅਹੁਦੇ ਜ਼ਰੂਰੀ ਹੋ ਸਕਦੇ ਆ। ਕਿਸੇ ਲਈ ਖੂਬਸੂਰਤੀ, ਕਿਸੇ ਲਈ ਪਿਆਰ, ਕਿਸੇ ਲਈ ਇਮੋਸ਼ਨਲ ਸਿਕਿਉਰਿਟੀ। ਜੇ ਕਿਸੇ ਦਾ ਬਚਪਨ ਬੜਾ ਇਮੋਸ਼ਨਲੀ ਇਨਸਟੇਬਲ ਰਿਹਾ ਤਾਂ ਸ਼ਾਇਦ ਉਸ ਇਨਸਾਨ ਲਈ ਬੜਾ ਅਹਿਮ ਹੋ ਜਾਂਦਾ ਇੱਕ ਸਟੇਬਲ ਫੈਮਿਲੀ ਲਾਈਫ ਹੋਣਾ। ਤਾਂ ਪਹਿਲੀ ਚੀਜ਼ ਜਿਹੜੀ ਤੁਹਾਨੂੰ ਇਨਸਾਨੀ ਮਨ ਬਾਰੇ ਸਮਝਣੀ ਆ ਉਹ ਇਹ ਹੈ ਕਿ ਅਸੀਂ ਜਦੋਂ ਇਹ ਤੈਅ ਕਰਨਾ ਹੁੰਦਾ ਕਿ ਮੇਰੀ ਜ਼ਿੰਦਗੀ ਮੈਂ ਕਿਹੜੇ ਲੇਖੇ ਲਾਉਣੀ ਹੈ, ਮੈਂ ਕਿੱਦਾਂ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ, ਕਿਹੜਾ ਉਹ ਗੋਲ ਹੈ ਜਿਹਦੇ ਪਿੱਛੇ ਮੈਂ ਸਾਰੀ ਜ਼ਿੰਦਗੀ ਭੱਜ ਸਕਦਾ, ਤਾਂ ਇਹਦੇ 'ਚ ਜੋ ਬਚਪਨ ਦੀਆਂ ਕਮੀਆਂ ਪੇਸ਼ੀਆਂ ਰਹੀਆਂ ਹੁੰਦੀਆਂ ਉਹਨਾਂ ਦਾ ਪ੍ਰੋਪੋਰਸ਼ਨਲ ਨਹੀਂ ਮੈਂ ਕਹੂੰਗਾ, ਆਊਟ ਆਫ ਪ੍ਰੋਪੋਰਸ਼ਨ ਉਹਦਾ ਰੋਲ ਰਹਿੰਦਾ। ਮਤਲਬ ਉਹ ਮੈਂ ਤੁਹਾਨੂੰ ਅੱਗੇ ਵੀ ਸਮਝਾਊਂਗਾ ਕਿੱਦਾਂ ਆਊਟ ਆਫ ਪ੍ਰੋਪੋਰਸ਼ਨ ਹੁੰਦਾ। ਪਹਿਲੀ ਚੀਜ਼ ਇਹ ਹੈ ਕਿ ਅਸੀਂ ਬਚਪਨ ਦੀ ਕਮੀ ਪੇਸ਼ੀਆਂ ਦੇ ਆਧਾਰ 'ਤੇ ਇਹ ਡਿਸਾਈਡ ਕਰਦੇ ਹਾਂ ਕਿ ਜ਼ਿੰਦਗੀ 'ਚ ਕੀ ਜ਼ਰੂਰੀ ਹੈ। ਪ੍ਰੋਬਲਮ ਇੱਥੋਂ ਪੈਦਾ ਹੁੰਦੀ ਹੈ ਕਿ ਮਨ ਦੀ ਦੂਜੀ ਪ੍ਰਕਿਰਤੀ ਹੈ ਕਿ ਅਸੀਂ ਆਪਣੇ ਆਦਤਾਂ ਦੇ ਗੁਲਾਮ ਹਾਂ। ਸਾਡੇ ਕੰਮ ਕਰਨ ਦੇ ਤਰੀਕੇ, ਬੋਲਣ ਦੇ ਤਰੀਕੇ, ਖਾਸ ਕਰਕੇ ਸੋਚਣ ਦੇ ਜਿਹੜੇ ਸਾਡੇ ਤਰੀਕੇ ਹੁੰਦੇ ਆ, ਇਹਨਾਂ ਦਾ ਇੱਕ ਮੋਮੈਂਟਮ ਬਣ ਜਾਂਦਾ ਅਤੇ ਫਿਰ ਅਸੀਂ ਉਸੇ ਤਰੀਕੇ ਨਾਲ ਸੋਚਦੇ ਹਾਂ, ਉਹੀ ਸਾਡਾ ਮਾਈਂਡਸੈਟ ਬਣ ਜਾਂਦਾ। ਅਸੀਂ ਬਲਾਈਂਡਲੀ ਉਹੀ ਪੈਟਰਨ ਆਫ ਥਿੰਕਿੰਗ ਸਾਰੀ ਉਮਰ ਜਾਰੀ ਰੱਖਦੇ ਹਾਂ। ਇਹਦਾ ਮਤਲਬ ਇਹ ਹੁੰਦਾ ਹੈਗਾ ਕਿ ਜੇਕਰ ਤੁਹਾਡੇ ਬਚਪਨ ਵਿੱਚ ਪੈਸੇ ਦੀ ਕਮੀ ਰਹੀ ਅਤੇ ਤੁਹਾਨੂੰ ਇਹ ਲੱਗਿਆ ਕਿ ਤੁਹਾਨੂੰ ਪੜ੍ਹਨਾ ਚਾਹੀਦਾ ਅਤੇ ਤੁਹਾਨੂੰ ਨੌਕਰੀ ਲੱਗਣਾ ਚਾਹੀਦਾ, ਤਾਂ ਇੱਦਾਂ ਨਹੀਂ ਹੋਊਗਾ ਕਿ ਨੌਕਰੀ ਲੱਗ ਕੇ ਫਾਈਨੈਂਸ਼ੀਅਲੀ ਸਿਕਿਉਰ ਹੋ ਕੇ ਜੇ ਤੁਸੀਂ ਆਪਣੇ ਖਾਤੇ 'ਚ ਇੱਕ ਕਰੋੜ ਰੁਪਇਆ ਵੀ ਜਮ੍ਹਾਂ ਕਰ ਲਿਆ, ਇੱਦਾਂ ਨਹੀਂ ਹੈ ਕਿ ਤੁਸੀਂ ਸੰਤੁਸ਼ਟ ਹੋ ਜਾਓਗੇ। ਤੁਹਾਨੂੰ ਇਹ ਲੱਗੂਗਾ ਕਿ ਤੁਹਾਨੂੰ ਉਸ ਗਰੀਬੀ ਤੋਂ ਹੋਰ ਵੀ ਦੂਰ ਜਾਣਾ, ਜਾਂ ਕਹਿ ਲਓ ਤੁਹਾਨੂੰ ਇਹ ਲੱਗੂਗਾ ਕਿ ਜ਼ਿੰਦਗੀ ਦਾ ਮਕਸਦ ਪੈਸੇ ਕਮਾਉਣਾ ਹੀ ਹੈ। ਹਾਲਾਂਕਿ ਕਿਤੇ ਨਾ ਕਿਤੇ ਤੁਸੀਂ ਇਹ ਭੁੱਲ ਗਏ ਹੋ ਕਿ ਜਿਹੜੇ ਹਾਲਾਤਾਂ ਵਿੱਚ ਤੁਸੀਂ ਇਹ ਤੈਅ ਕੀਤਾ ਸੀ ਕਿ ਜ਼ਿੰਦਗੀ ਦਾ ਮਕਸਦ ਪੈਸੇ ਕਮਾਉਣਾ, ਹੁਣ ਉਹ ਹਾਲਾਤ ਨਹੀਂ ਰਹੇ। ਹੁਣ ਜ਼ਿੰਦਗੀ ਦਾ ਮਕਸਦ ਉਹ ਨਹੀਂ ਹੋ ਸਕਦਾ। ਇੱਕ ਮੈਨੂੰ ਤੁਸੀਂ ਵੀ ਇਹ ਗੱਲ ਸੁਣੀ ਹੋਣੀ ਹੈ ਕਿ ਜੇ ਹਾਥੀ ਦੇ ਬੱਚੇ ਨੂੰ ਤੁਸੀਂ ਇੱਕ ਸੰਗਲ ਨਾਲ ਬੰਨ੍ਹ ਦੋ ਤਾਂ ਹਾਥੀ ਦੇ ਬੱਚੇ 'ਚ ਇੰਨੀ ਜਾਨ ਨਹੀਂ ਹੁੰਦੀ ਕਿ ਉਹ ਸੰਗਲ ਨੂੰ ਤੋੜ ਸਕੇ। ਲੇਕਿਨ ਜੇ ਉਸੇ ਸੰਗਲ ਨਾਲ ਤੁਸੀਂ ਉਹਨੂੰ ਸਾਰੀ ਉਮਰ ਬੰਨ੍ਹਦੇ ਰਹੋ, ਜਦੋਂ ਹਾਥੀ ਤੀਹ ਸਾਲ ਦਾ ਹੋ ਗਿਆ, ਜਦੋਂ ਉਹਦਾ ਭਾਰ ਪਹਿਲਾਂ ਨਾਲੋਂ ਸੌ ਗੁਣਾ ਜ਼ਿਆਦਾ ਹੋ ਗਿਆ, ਜਦੋਂ ਸੰਗਲ ਨੂੰ ਇੱਦਾਂ ਤੋੜ ਸਕਦਾ ਜਿੱਦਾਂ ਕੋਈ ਕੱਚਾ ਧਾਗਾ, ਉਹ ਹਾਥੀ ਫੇਰ ਵੀ ਉਸੇ ਦਾਇਰੇ 'ਚ ਘੁੰਮਦਾ ਰਹਿੰਦਾ ਜੋ ਸੰਗਲ ਦਾ ਦਾਇਰਾ ਹੁੰਦਾ, ਉਹਨੂੰ ਤੋੜਦਾ ਨਹੀਂ। ਕਿਉਂ? ਕਿਉਂਕਿ ਉਹਨੇ ਇਸ ਗੱਲ ਨੂੰ ਸਵੀਕਾਰ ਕਰ ਲਿਆ ਹੁੰਦਾ ਵੀ ਉਹ ਇਸ ਸੰਗਲ ਨੂੰ ਤੋੜ ਨਹੀਂ ਸਕਦਾ, ਕਿਉਂਕਿ ਉਹਨੇ ਜਦੋਂ ਬਚਪਨ 'ਚ ਤੋੜਨ ਦੀ ਕੋਸ਼ਿਸ਼ ਕੀਤੀ ਹੁੰਦੀ ਉਹ ਨਹੀਂ ਟੁੱਟਿਆ ਹੁੰਦਾ। ਇਹਨੂੰ ਮੈਂ ਕਹਿੰਦਾ ਹੁੰਦਾ ਮੋਮੈਂਟਮ, ਕਿ ਸਾਡੇ ਜਿਉਣ ਦੇ ਤਰੀਕਿਆਂ ਦਾ ਇੱਕ ਮੋਮੈਂਟਮ ਹੁੰਦਾ। ਇਸੇ ਕਰਕੇ ਹੀ ਅਸੀਂ ਆਪਣੀ ਪ੍ਰਾਇਓਰਿਟੀਜ਼ ਨੂੰ ਜਾਂ ਆਪਣੇ ਪੈਟਰਨ ਆਫ ਥਿੰਕਿੰਗ ਨੂੰ ਨਹੀਂ ਬਦਲ ਪਾਉਂਦੇ।
ਹੁਣ ਉਹੀ ਸਟ੍ਰੈਸ ਲੈਣਾ, ਚਾਹੇ ਉਹ ਪੈਸੇ ਲਈ ਸਟ੍ਰੈਸ ਲੈਣਾ ਹੋਵੇ, ਚਾਹੇ ਉਹ ਖੂਬਸੂਰਤੀ ਲਈ ਸਟ੍ਰੈਸ ਲੈਣਾ ਹੋਵੇ, ਚਾਹੇ ਉਹ ਇਸ ਗੱਲ ਦਾ ਸਟ੍ਰੈਸ ਲੈਣਾ ਹੋਵੇ ਕਿ ਮੈਨੂੰ ਸਮਾਜ 'ਚ ਰਿਸਪੈਕਟ ਚਾਹੀਦੀ ਹੈ, ਚਾਹੇ ਉਹ ਇਮੋਸ਼ਨਲ ਸਿਕਿਉਰਿਟੀ ਨੂੰ ਲੈ ਕੇ ਸਟ੍ਰੈਸ ਹੋਵੇ। ਗੱਲ ਇਹ ਹੁੰਦੀ ਹੈ ਕਿ ਅਸੀਂ ਉਹ ਸਟ੍ਰੈਸ ਲੈਣ ਦੀ ਆਦਤ ਨੂੰ ਛੱਡਦੇ ਨਹੀਂ ਹਾਂ। ਉਹੀ ਸਟ੍ਰੈਸ ਜੋ ਸਾਨੂੰ ਸਾਡੇ ਬਚਪਨ 'ਚ, ਸਾਡੀ ਐਕੈਡੈਮਿਕ ਲਾਈਫ ਦੇ ਅੰਦਰ, ਸਾਡੀ ਪ੍ਰੋਫੈਸ਼ਨਲ ਲਾਈਫ ਦੇ ਅੰਦਰ ਸਾਡੇ ਕੰਮ ਆਇਆ ਹੁੰਦਾ, ਉਹ ਸਟ੍ਰੈਸ ਸਾਡੀ ਆਦਤ ਬਣ ਜਾਂਦਾ। ਉਹ ਡੈਸਪਰੇਸ਼ਨ 'ਚ ਕੰਮ ਕਰਨਾ, ਠੀਕ ਹੈ, ਹਰ ਚੀਜ਼ ਨੂੰ ਮੋਟੀਵੇਸ਼ਨ ਨਾਲ ਜੋੜ ਕੇ ਦੇਖਣਾ, ਹਮੇਸ਼ਾ ਜ਼ਿੰਦਗੀ 'ਚ ਗੋਲਸ ਰੱਖਣੇ, ਇਹ ਜਿਹੜੀ ਇੱਕ ਮਾਈਂਡਸੈਟ ਹੁੰਦਾ, ਇਹ ਸਾਡਾ ਇੱਕ ਅਟੁੱਟ ਜਿਹਾ ਅੰਗ ਬਣ ਜਾਂਦਾ। ਅਤੇ ਉਸ ਤੋਂ ਬਾਅਦ ਅਸੀਂ ਇਹ ਨਹੀਂ ਰੀਅਲਾਈਜ਼ ਕਰਦੇ ਕਿ ਜਦੋਂ ਖਾਸ ਕਰਕੇ ਸਾਡੀ ਫੈਮਿਲੀ ਲਾਈਫ ਸਟਾਰਟ ਹੋ ਜਾਂਦੀ ਹੈ, ਅਸੀਂ ਥਰਟੀਜ਼ ਦੀ ਏਜ ਤੋਂ ਉੱਪਰ ਚਲੇ ਜਾਂਦੇ ਹਾਂ, ਮੈਰਿਡ ਲਾਈਫ ਸਟਾਰਟ ਹੋ ਗਈ, ਬੱਚੇ ਹੋ ਗਏ, ਉਦੋਂ ਇਹੀ ਸਾਡੀਆਂ ਆਦਤਾਂ ਸਾਨੂੰ ਅਤੇ ਸਾਡੇ ਪਰਿਵਾਰਿਕ ਜੀਵਨ ਨੂੰ ਨੁਕਸਾਨ ਕਰਦੀਆਂ। ਉਹ ਕਿੱਦਾਂ? ਤਾਂ ਜੋ ਤੁਹਾਡੇ ਰਿਸ਼ਤੇ ਹੁੰਦੇ ਆ ਨਾ, ਉਹਨਾਂ ਨੂੰ ਉਹਨਾਂ ਨੂੰ ਪ੍ਰੈਜ਼ੈਂਸ ਦੀ ਲੋੜ ਹੁੰਦੀ ਹੈ, ਸੋ ਤੁਹਾਡੀ ਮੌਜੂਦਗੀ ਦੀ ਲੋੜ ਹੁੰਦੀ ਹੈ, ਤੁਹਾਡੇ ਪ੍ਰੈਸ਼ਰ ਦੀ ਲੋੜ ਨਹੀਂ ਹੁੰਦੀ। ਜੇ ਤੁਸੀਂ ਜ਼ਿੰਦਗੀ 'ਚ ਕੁਛ ਸਿਰਜਣਾ ਚਾਹੁੰਦੇ ਹੋ, ਠੀਕ ਹੈ, ਸਾਡੀ ਜ਼ਿੰਦਗੀ ਦੀ ਖੁਸ਼ੀ ਕਿਸ ਚੀਜ਼ 'ਚ ਹੈ? ਸਾਡੇ ਰਿਲੇਸ਼ਨ 'ਚ ਹੈ ਜਾਂ ਕੁਛ ਸਿਰਜਣ 'ਚ ਹੈ। ਜੋ ਕ੍ਰੀਏਟੀਵਿਟੀ ਹੁੰਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਸਿਰਜਣਾਤਮਕਤਾ ਹੈ, ਉਹਨੂੰ ਸਪੇਸ ਚਾਹੀਦਾ ਹੁੰਦਾ, ਠੀਕ ਹੈ। ਉਹ ਉਹ ਫੋਰਸ ਨਾਲ ਨਹੀਂ ਹੋ ਸਕਦਾ, ਤੁਸੀਂ ਧੱਕੇ ਨਾਲ ਗੀਤ ਨਹੀਂ ਲਿਖ ਸਕਦੇ ਫੋਰ ਐਗਜ਼ਾਮਪਲ। ਇਸੇ ਤਰ੍ਹਾਂ ਦੀ ਜਿਹੜੀ ਤੁਹਾਡੀ ਸਿਹਤ ਹੈ, ਇਹ ਬੈਲੈਂਸ ਨਾਲ ਹੀ ਠੀਕ ਰਹਿੰਦੀ ਹੈ, ਇਹ ਓਵਰਵਰਕ ਕਰਨ ਨਾਲ ਠੀਕ ਨਹੀਂ ਰਹਿੰਦੀ। ਤਾਂ ਬੇਸਿਕਲੀ ਕੀ ਹੁੰਦਾ ਕਿ ਜਦੋਂ ਤੁਸੀਂ ਸਟ੍ਰੈਸ ਲੈਣ ਦੀ ਆਦਤ ਪਾ ਲੈਂਦੇ ਹੋ ਤਾਂ ਇਹਦਾ ਅਸਰ ਤੁਹਾਡੇ 'ਤੇ ਵੀ ਹੁੰਦਾ ਹੈ ਅਤੇ ਤੁਹਾਡੇ ਪਰਿਵਾਰ 'ਤੇ ਵੀ ਹੁੰਦਾ। ਅੰਗਰੇਜ਼ੀ ਦਾ ਸ਼ਬਦ ਹੈ ਡੈਸਪਰੇਸ਼ਨ। ਡੈਸਪਰੇਸ਼ਨ ਦਾ ਮਤਲਬ ਹੁੰਦਾ ਕਿ ਅਨਰਿਲੈਕਸਡ ਤਰੀਕੇ ਨਾਲ ਚੀਜ਼ਾਂ ਨੂੰ ਕਰਨਾ, ਉਤਾਵਲੇਪਨ 'ਚ ਕਰਨਾ, ਠੀਕ ਹੈ, ਇਹ ਮੰਨ ਕੇ ਕਰਨਾ ਵੀ ਇਹੀ ਇੱਕ ਤਰੀਕਾ ਹੈ ਅਤੇ ਇਹ ਮੰਨ ਕੇ ਕਰਨਾ ਵੀ ਜੇ ਇੱਦਾਂ ਇੱਦਾਂ ਨਹੀਂ ਕਰੂੰਗਾ ਤਾਂ ਸ਼ਾਇਦ ਕੋਈ ਨੁਕਸਾਨ ਹੋ ਜਾਊਗਾ, ਡੈਸਪਰੇਸ਼ਨ। ਲੇਕਿਨ ਡੈਸਪਰੇਸ਼ਨ ਜੋ ਹੁੰਦੀ ਹੈ, ਚਾਹੇ ਉਹ ਪੈਸੇ ਦੀ ਹੋਵੇ, ਚਾਹੇ ਉਹ ਇਮੋਸ਼ਨਲ ਸਿਕਿਉਰਿਟੀ ਦੀ ਹੋਵੇ, ਚਾਹੇ ਉਹ ਰਿਸਪੈਕਟ ਹੋਰ ਪ੍ਰਾਪਤ ਕਰਨ ਦੀ ਹੋਵੇ, ਉਹ ਜੋ ਡੈਸਪਰੇਸ਼ਨ ਤੁਹਾਨੂੰ ਟੀਨੇਜ 'ਚ ਅਤੇ ਤੁਹਾਡੀ ਟਵੰਟੀਜ਼ 'ਚ ਕੰਮ ਆਈ ਹੁੰਦੀ ਹੈ, ਇਹੀ ਡੈਸਪਰੇਸ਼ਨ ਜਿਹੜੀ ਹੈ can lead to bad decisions. ਕਾਹਲੇਪਨ 'ਚ ਲਏ ਗਏ ਡਿਸੀਜਨ ਬੁਰੇ ਡਿਸੀਜਨ ਹੋ ਸਕਦੇ, ਇਹਦੇ ਚਾਂਸਸ ਜ਼ਿਆਦਾ ਹੁੰਦੇ ਆ। ਇਹੀ ਉਹ ਡੈਸਪਰੇਸ਼ਨ ਹੁੰਦੀ ਹੈ ਜਿਹਦੇ ਕਰਕੇ ਤੁਸੀਂ ਕਿਤਾਬਾਂ ਚੱਕਦੇ ਤਾਂ ਉਹ ਪੜ੍ਹਨ ਲਈ, ਲੇਕਿਨ ਫਿਰ ਉਹਨੂੰ ਅਧੂਰੀ ਛੱਡ ਕੇ ਅਗਲੀ ਕਿਤਾਬ ਵੱਲ ਚਲੇ ਜਾਂਦੇ ਹੋ।
ਇੱਕ ਵੀਡੀਓ ਨੂੰ ਪੂਰਾ ਨਹੀਂ ਦੇਖਦੇ, ਅਗਲੀ ਵੀਡੀਓ ਵੱਲ ਚਲੇ ਜਾਂਦੇ ਹੋ। ਅੱਛਾ, ਓਬਵੀਅਸਲੀ ਮੈਂ ਰੀਲਾਂ ਦੀ ਗੱਲ ਨਹੀਂ ਕਰ ਰਿਹਾ, ਇੰਟਰਸਟਿੰਗ ਚੀਜ਼ਾਂ ਦੀ ਨਹੀਂ, ਕੰਮ ਦੀਆਂ ਵੀਡੀਓਜ਼। ਇਹੀ ਡੈਸਪਰੇਸ਼ਨ ਹੁੰਦੀ ਹੈ ਜਿਹਦੇ ਕਰਕੇ ਤੁਸੀਂ ਇੱਕ ਕੰਟਰੋਲ ਫਰੀਕ ਬਣ ਜਾਂਦੇ ਹੋ। ਤੁਹਾਨੂੰ ਲੱਗਦਾ ਕਿ ਚੀਜ਼ਾਂ ਮੇਰੇ ਅਨੁਸਾਰ ਕਿਉਂ ਨਹੀਂ ਹੈ, ਮੇਰੀ ਬੀਵੀ ਇੱਦਾਂ ਬਿਹੇਵ ਕਿਉਂ ਨਹੀਂ ਕਰ ਰਹੀ, ਮੇਰੇ ਬੱਚੇ ਇੱਦਾਂ ਬਿਹੇਵ ਕਿਉਂ ਨਹੀਂ ਕਰ ਰਹੇ, ਮੇਰੀ ਫੈਮਿਲੀ ਲਾਈਫ ਜਾਂ ਮੇਰੀ ਪ੍ਰੋਫੈਸ਼ਨਲ ਲਾਈਫ ਤਾਂ ਉਦੋਂ ਹੀ ਸਫਲ ਹੋਊਗੀ ਜਦੋਂ ਆਹ ਚੀਜ਼ਾਂ ਇੱਦਾਂ ਹੋਣਗੀਆਂ। ਇਹੀ ਡੈਸਪਰੇਸ਼ਨ ਹੁੰਦੀ ਹੈ ਜਿਹਦੇ ਕਰਕੇ ਸਮਾਂ ਬੜਾ ਤੇਜ਼ੀ ਨਾਲ ਬੀਤਦਾ ਹੈ। ਤੁਸੀਂ ਇਹ ਮਹਿਸੂਸ ਕਰੋਗੇ ਕਿ ਜਿੰਨਾ ਜ਼ਿਆਦਾ ਤੁਸੀਂ ਸਟ੍ਰੈਸਡ ਹੁੰਦੇ ਹੋ, ਉਨਾ ਜ਼ਿਆਦਾ ਇੱਦਾਂ ਲੱਗਦਾ ਕਿ ਦਿਨ, ਮਹੀਨੇ, ਸਾਲ ਬੜੇ ਤੇਜ਼ੀ ਨਾਲ ਬੀਤੇ। ਬਿਲਕੁਲ ਜਿਸ ਤਰੀਕੇ ਨਾਲ ਤੁਹਾਡਾ ਜਿਹੜਾ ਸਟ੍ਰੈਸ ਹੈ ਉਹ ਤੁਹਾਡੀ ਫੈਮਿਲੀ ਲਾਈਫ 'ਚ ਸੀਪ ਕਰ ਜਾਂਦਾ, ਠੀਕ ਹੈ, ਲੀਕ ਹੋ ਜਾਂਦਾ। ਉਸੇ ਤਰ੍ਹਾਂ ਜੇ ਤੁਸੀਂ ਰਿਲੈਕਸਡ ਰਹੋ, ਉਹਦਾ ਵੀ ਇਹੀ ਅਸਰ ਹੁੰਦਾ। ਇੱਕ ਰਿਲੈਕਸਡ ਇਨਸਾਨ ਵਧੀਆ ਡਿਸੀਜਨ ਲੈਂਦਾ। ਰਿਲੈਕਸਡ ਇਨਸਾਨ ਦੂਜੇ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦਾ। ਜਦੋਂ ਤੁਸੀਂ ਰਿਲੈਕਸਡ ਹੁੰਦੇ ਹੋ ਤਾਂ ਸਮਾਂ ਹੌਲੀ ਬੀਤਦਾ। ਇਹ ਬੜੀ ਗਹਿਰੀ ਗੱਲ ਹੈ ਜੇ ਸਮਝੀ ਜਾਵੇ। ਕੋਈ ਵੀ ਇਨਸਾਨ ਇੱਕ ਚੌਵੀ ਘੰਟੇ ਦੇ ਦਿਨ ਨੂੰ ਛੱਬੀ ਘੰਟੇ ਦਾ ਨਹੀਂ ਕਰ ਸਕਦਾ। ਕਿਸੇ ਵੀ ਇਨਸਾਨ ਦਾ ਇੱਕ ਮਿੰਟ ਦੂਜੇ ਦੇ ਪੰਜ ਮਿੰਟ ਬਰਾਬਰ ਨਹੀਂ ਹੋ ਸਕਦਾ। ਕਿਸੇ ਵੀ ਇੱਕ ਇਨਸਾਨ ਦਾ ਪੰਜ ਮਿੰਟ ਦੂਜੇ ਦੇ ਇੱਕ ਬਰਾਬਰ ਨਹੀਂ ਹੋ ਸਕਦਾ। ਲੇਕਿਨ ਇੱਕ ਸਟ੍ਰੈਸਡ ਇਨਸਾਨ ਦਾ ਇੱਕ ਮਿੰਟ ਬੜੀ ਤੇਜ਼ੀ ਨਾਲ ਲੰਘਦਾ। ਜੋ ਇਨਸਾਨ ਰਿਲੈਕਸਡ ਹੁੰਦਾ ਉਹ ਉਹਦਾ ਇੱਕ ਮਿੰਟ ਬੜਾ ਸਲੋ ਲੰਘਦਾ। ਇੱਕ ਤਜਰਬਾ ਹੈ, ਤਜਰਬਾ ਵੀ ਕਰਕੇ ਦੇਖ ਸਕਦੇ ਹੋ, ਇਹਦੇ ਪਿੱਛੇ ਸਾਈਕੋਲੋਜੀ ਵੀ ਹੈ। ਤਾਂ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਉਹ ਜਿਹੜੀਆਂ ਤੁਹਾਡੀਆਂ ਬਚਪਨ ਦੀਆਂ ਕਮੀਆਂ ਪੇਸ਼ੀਆਂ ਸੀ, ਜਿਹਦੇ ਕਰਕੇ ਤੁਸੀਂ ਆਪਣੀਆਂ ਆਦਤਾਂ ਪੈਦਾ ਕੀਤੀਆਂ ਅਲੱਗ-ਅਲੱਗ ਚੀਜ਼ਾਂ ਦਾ ਸਟ੍ਰੈਸ ਲੈਣ ਦੀ, ਜਿਹੜੇ ਸਟ੍ਰੈਸ ਨੇ ਤੁਹਾਡੀ ਮਦਦ ਕੀਤੀ ਤੁਹਾਡੀ ਐਕੈਡੈਮਿਕ ਅਤੇ ਤੁਹਾਡੀ ਪ੍ਰੋਫੈਸ਼ਨਲ ਲਾਈਫ 'ਚ, ਉਹੀ ਸਟ੍ਰੈਸ ਤੁਹਾਡੀ ਜ਼ਿੰਦਗੀ ਦਾ ਜ਼ਹਿਰ ਬਣ ਜੂਗਾ ਜਦੋਂ ਤੁਸੀਂ ਤੀਹ ਕੁ ਸਾਲ ਦੀ ਉਮਰ, ਖਾਸ ਕਰਕੇ ਜਦੋਂ ਤੁਸੀਂ ਇੱਕ ਸਰਦੇ ਹੋਏ ਪੁਆਇੰਟ 'ਤੇ ਆ ਗਏ, ਇੱਕ ਜਿੱਥੇ ਤੁਹਾਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਹੈ। ਉਸ ਤੋਂ ਬਾਅਦ ਮੈਂ ਇੱਕ ਮੈਨੂੰ ਇੱਕ ਐਨਾਲੋਜੀ ਬੜੀ ਪਸੰਦ ਹੈ ਇਹ ਗੱਲ ਨੂੰ ਸਮਝਾਉਣ ਦਾ ਤਰੀਕਾ। ਉਹ ਇਹ ਹੈ ਕਿ ਮੰਨ ਲਓ ਤੁਸੀਂ ਇੱਕ ਬੀਜ ਲਿਆਂਦਾ ਅਤੇ ਉਹ ਬਹੁਤ ਵਧੀਆ ਕੁਆਲਿਟੀ ਦਾ ਬੀਜ ਸੀ ਅਤੇ ਤੁਸੀਂ ਉਸ ਬੀਜ ਨੂੰ ਧਰਤੀ 'ਚ ਲਾ ਤਾ, ਠੀਕ ਹੈ, ਅਤੇ ਉਹ ਜਿਹੜਾ ਬੀਜ ਸੀਗਾ ਜਿਹੜੀ ਧਰਤੀ 'ਚ ਤੁਸੀਂ ਲਾਇਆ ਉਹ ਵੀ ਬੜੀ ਉਪਜਾਊ ਸੀ, ਵਧੀਆ ਸੀ। ਜੋ ਪਾਣੀ ਤੁਸੀਂ ਦਿੱਤਾ ਉਹ ਵੀ ਬੜਾ ਵਧੀਆ ਦਿੱਤਾ। ਧਰਤੀ ਨੂੰ ਜਿੰਨੇ ਕੁ ਧੁੱਪ ਛਾਂ ਦੀ ਲੋੜ ਸੀ ਉਹ ਵੀ ਉੱਥੇ ਸੀਗੀ। ਹੁਣ ਇਸ ਤੋਂ ਬਾਅਦ ਤੁਹਾਨੂੰ ਕੀ ਕਰਨਾ ਚਾਹੀਦਾ? ਅਸਲ ਵਿੱਚ ਜੋ ਤੁਸੀਂ ਕਰਨਾ ਸੀ ਤੁਸੀਂ ਕਰ ਲਿਆ, ਹੁਣ ਤੁਹਾਨੂੰ ਕੁਛ ਨਹੀਂ ਕਰਨਾ ਚਾਹੀਦਾ। ਉਹ ਆਪਣੇ ਆਪ ਬੀਜ ਜਿਹੜਾ ਉਹ ਨਿਕਲ ਆਊਗਾ, ਪੁੰਗਰ ਆਊਗਾ। ਜੋ ਲੋਕ ਸਟ੍ਰੈਸਡ ਹੁੰਦੇ ਨੇ ਉਹ ਇੱਦਾਂ ਨਹੀਂ ਕਰਦੇ। ਉਹ ਇਹ ਸਭ ਕੁਛ ਕਰਨ ਤੋਂ ਬਾਅਦ ਰੋਜ਼ ਉਹਨੂੰ ਪੁੱਟ-ਪੁੱਟ ਕੇ ਦੇਖਦੇ ਆ ਕਿ ਬੀਜ ਜਿਹੜਾ ਉਹ ਪੁੰਗਰਿਆ ਕਿ ਨਹੀਂ, ਅਤੇ ਇਸੇ ਨਾਲ ਇਹ ਤੈਅ ਹੋ ਜਾਂਦਾ ਕਿ ਉਹ ਬੀਜ ਕਦੇ ਨਹੀਂ ਪੁੰਗਰੂਗਾ, ਕਿਉਂਕਿ ਜਿਹੜੀ ਸਟੇਬਿਲਿਟੀ ਦੀ, ਜਿਹੜੀ ਰਿਲੈਕਸੇਸ਼ਨ ਦੀ ਉਸ ਬੀਜ ਨੂੰ ਲੋੜ ਸੀ ਉਹਨੂੰ ਮਿਲੀ ਨਹੀਂ।
ਤਾਂ ਕੁਦਰਤ ਦਾ ਇੱਕ ਆਪਣਾ ਰਿਦਮ ਹੁੰਦਾ। ਕੁਦਰਤ, ਤੁਹਾਡਾ ਸਰੀਰ ਵੀ ਇੱਕ ਕੁਦਰਤ ਹੈ, ਤੁਹਾਡਾ ਮਨ ਵੀ ਇੱਕ ਕੁਦਰਤ ਹੈ। ਤੁਸੀਂ ਉਸ ਨੂੰ ਉਸ ਅਵਸਥਾ 'ਚ ਰਹਿਣ ਨਹੀਂ ਦਿੰਦੇ ਜਦੋਂ ਤੁਸੀਂ ਡੈਸਪਰੇਟ ਹੁੰਦੇ ਹੋ। ਮੈਂ ਇਹ ਕਹਿਣਾ ਕਿ ਨਾ ਸਿਰਫ ਤੁਹਾਨੂੰ ਬੀਜ ਲਾ ਕੇ ਭੁੱਲ ਜਾਣਾ ਚਾਹੀਦਾ, ਬਲਕਿ ਉਹ ਜੋ ਬੀਜ ਲਾਉਣ ਦੀ ਪ੍ਰਕਿਰਿਆ ਉਹ ਵੀ ਰਿਲੈਕਸਡ ਹੋਣੀ ਚਾਹੀਦੀ ਹੈ, ਕਿਉਂਕਿ ਅਗੇਨ ਕੁਦਰਤ ਦਾ ਆਪਣਾ ਇੱਕ ਰਿਦਮ ਹੈ ਜੋ ਬੈਸਟ ਹੈ। ਉਹਦੇ ਨਾਲ ਤੁਸੀਂ ਥੋੜ੍ਹੇ ਟਾਈਮ ਲਈ ਧੱਕੇਸ਼ਾਹੀ ਕਰ ਸਕਦੇ ਹੋ, ਪਰ ਬਹੁਤੇ ਲੰਬੇ ਟਾਈਮ ਲਈ ਨਹੀਂ। ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਇੱਕ ਰਾਤ ਸੁੱਤੇ ਬਿਨਾਂ ਕੱਢ ਸਕਦੇ ਹੋ, ਬਟ ਦੂਸਰੀ ਨਹੀਂ। ਇੱਕ ਸ਼ਾਇਰ ਸੀਗਾ, ਉਹਨੇ ਇਹ ਗੱਲ ਕਹੀ ਸੀਗੀ, ਸ਼ਾਇਰ ਸੀ ਜਾਂ ਕੋਈ ਲੇਖਕ ਸੀਗਾ, ਕਿ ਜ਼ਿੰਦਗੀ ਦਾ ਜਿਹੜਾ ਮਜ਼ਾ ਹੈ ਨਾ ਉਹ ਸਫ਼ਰ 'ਚ ਹੈ, ਕਿਤੇ ਪਹੁੰਚ ਕੇ ਕਿਸੇ ਨੂੰ ਕੁਛ ਨਹੀਂ ਮਿਲਿਆ। ਪਰ ਪ੍ਰੋਬਲਮ ਇਹ ਹੈ ਕਿ ਜਦੋਂ ਤੁਸੀਂ ਸਟ੍ਰੈਸਡ ਰਹਿੰਦੇ ਹੋ, ਅਤੇ ਖਾਸ ਕਰਕੇ ਤੁਹਾਡੇ ਜਿਹੜੇ ਸਟ੍ਰੈਸ ਨੂੰ ਲੈ ਕੇ, ਮੈਂ ਬਾਰ-ਬਾਰ ਉਹੀ ਗੱਲ ਕਹਿ ਰਿਹਾ, ਜੋ ਤੁਹਾਡੇ ਇਹਦੀ ਪੈਦਾਇਸ਼ ਹੁੰਦੀ ਹੈ ਉਹ ਤੁਹਾਡੇ ਬਚਪਨ ਤੋਂ ਹੁੰਦੀ ਹੈ, ਲੇਕਿਨ ਕਿਸੇ ਵੀ ਕਾਰਨ ਤੋਂ ਜਦੋਂ ਵੀ ਤੁਸੀਂ ਸਟ੍ਰੈਸਡ ਲੈਂਦੇ ਹੋ ਤਾਂ ਸੱਚਾਈ ਇਹ ਹੁੰਦੀ ਹੈ ਕਿ ਜ਼ਿੰਦਗੀ ਤੁਹਾਡੇ ਕੋਲ ਦੀ ਲੰਘ ਰਹੀ ਹੁੰਦੀ ਹੈ ਅਤੇ ਤੁਸੀਂ ਉਸ ਜ਼ਿੰਦਗੀ ਨੂੰ ਜੀ ਨਹੀਂ ਰਹੇ ਹੁੰਦੇ। ਹੋ ਸਕਦਾ ਤੁਹਾਡਾ ਬੱਚਾ ਜੋ ਹੱਸ ਰਿਹਾ ਉਹਦੀ ਸਮਾਈਲ ਬੜੀ ਖੂਬਸੂਰਤ ਹੋਵੇ, ਪਰ ਤੁਹਾਡੇ ਕੋਲੇ ਵਕਤ ਹੀ ਨਹੀਂ ਹੈਗਾ, ਤੁਹਾਡੇ ਕੋਲੇ ਉਹ ਮਾਨਸਿਕ ਸਥਿਰਤਾ ਹੀ ਨਹੀਂ ਹੈਗੀ ਵੀ ਤੁਸੀਂ ਉਹਨੂੰ ਦੇਖ ਕੇ ਉਹਨੂੰ ਐਬਜ਼ੌਰਬ ਕਰੋ, ਉਹਦੀ ਖੂਬਸੂਰਤੀ ਨੂੰ ਮਹਿਸੂਸ ਕਰੋ, ਦਿਲ 'ਚ ਉਤਰਨ ਦਿਓ, ਤੁਹਾਨੂੰ ਦਿਲ 'ਚ ਇੱਕ ਆਨੰਦ ਮਹਿਸੂਸ ਹੋਵੇ ਉਹਨੂੰ ਦੇਖ ਕੇ। ਹੋ ਸਕਦਾ ਤੁਸੀਂ ਦੋਸਤਾਂ ਦੀ ਜਦੋਂ ਕੰਪਨੀ 'ਚ ਹੁੰਦੇ ਹੋ ਤਾਂ ਤੁਹਾਨੂੰ ਇੱਦਾਂ ਲੱਗਦਾ ਕਿ ਉਸੇ ਵਿਸ਼ੇ 'ਤੇ ਗੱਲਾਂ ਹੋਣੀਆਂ ਚਾਹੀਦੀਆਂ ਜੋ ਤੁਹਾਡੀ ਜ਼ਿੰਦਗੀ ਲਈ ਜ਼ਰੂਰੀ ਹੈ। ਬਿਜ਼ਨਸ ਦੀ ਹੀ ਗੱਲ ਹੋਵੇ, ਤੁਸੀਂ ਇਹ ਭੁੱਲ ਜਾਂਦੇ ਹੋ ਕਿ ਦੋਸਤ ਹੋਣਾ ਹੀ ਆਪਣੇ ਆਪ 'ਚ ਬੜੀ ਖੂਬਸੂਰਤ ਚੀਜ਼ ਹੈ। ਤੁਸੀਂ ਇਹ ਭੁੱਲ ਜਾਂਦੇ ਹੋ ਕਿ ਅੱਜ ਤੋਂ ਵੀਹ ਸਾਲ ਬਾਅਦ ਇਹਨਾਂ 'ਚੋਂ ਕੁਝ ਦੋਸਤ ਸ਼ਾਇਦ ਤੁਹਾਡੇ 'ਚ ਨਾ ਹੋਣ, ਸ਼ਾਇਦ ਤੁਹਾਨੂੰ ਇੰਜੋਏ ਕਰਨ ਦੀ ਜ਼ਰੂਰਤ ਹੈ। ਸ਼ਾਇਦ ਜਦੋਂ ਤੁਹਾਡਾ ਦੋਸਤ ਬੋਲ ਰਿਹਾ ਤਾਂ ਤੁਹਾਨੂੰ ਆਪਣਾ ਰਿਪਲਾਈ ਉਦੋਂ ਹੀ ਫਾਰਮੂਲੇਟ ਕਰਨ ਦੀ ਲੋੜ ਨਹੀਂ ਹੈ, ਜਾਂ ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ ਹੈ ਕਿ ਉਹ ਦੋਸਤ ਕਦੋਂ ਚੁੱਪ ਹੋਵੇ ਤਾਂ ਕਿ ਤੁਸੀਂ ਆਪਣਾ ਟੌਪਿਕ ਛੇੜੋ। ਕੁਦਰਤ ਦੇ ਅਨੇਕਾਂ ਗਿਫਟਸ ਹੈ ਜੋ ਤੁਸੀਂ ਇੰਜੋਏ ਨਹੀਂ ਕਰ ਪਾਉਂਦੇ ਕਿਉਂਕਿ ਤੁਸੀਂ ਰਿਲੈਕਸਡ ਨਹੀਂ ਹੋ। ਹੋ ਸਕਦਾ ਜਦੋਂ ਤੁਸੀਂ ਦਫ਼ਤਰ ਚੋਂ ਨਿਕਲੇ ਤਾਂ ਇੱਕ ਠੰਡੀ ਜਿਹੀ ਹਵਾ ਚੱਲੀ ਜਿਹਨੇ ਤੁਹਾਡੇ ਬਾਲਾਂ ਨੂੰ ਸਹਿਲਾਇਆ। ਹੋ ਸਕਦਾ ਹੈ ਕਿ ਜੋ ਦਰਖਤ ਵਿੱਚੋਂ ਛਣ ਕੇ ਆਉਂਦੀ ਜੋ ਧੁੱਪ ਹੈ ਉਹਨੇ ਇੱਕ ਕਲਾਕ੍ਰਿਤੀ ਰਚੀ ਹੋਵੇ ਧਰਤੀ 'ਤੇ ਤੁਹਾਡੇ ਲਈ, ਪਰ ਤੁਸੀਂ ਤਾਂ ਨਹੀਂ ਦੇਖਿਆ। ਇਨਫੈਕਟ ਤੁਹਾਨੂੰ ਤਾਂ ਇਹ ਵੀ ਨਹੀਂ ਯਾਦ ਕਿ ਦਫ਼ਤਰ ਤੋਂ ਕਾਰ ਤੱਕ ਪਹੁੰਚਦੇ ਹੋਏ ਕਿੰਨੇ ਲੋਕਾਂ ਨੂੰ ਤੁਸੀਂ ਆਟੋਮੈਟਿਕਲੀ ਹੈਲੋ ਹਾਏ ਸਤਿ ਸ੍ਰੀ ਅਕਾਲ ਬੁਲਾਤੀ। ਤੁਹਾਨੂੰ ਚਿਹਰੇ ਨਹੀਂ ਯਾਦ, ਚਿਹਰੇ ਧੁੰਦਲੇ ਪੈ ਗਏ। ਜਦੋਂ ਤੁਸੀਂ ਚਾਹ ਪੀਂਦੇ ਹੋ ਤਾਂ ਸ਼ਾਇਦ ਤੁਸੀਂ ਇਸ ਲਈ ਪੀਂਦੇ ਹੋ ਕਿ ਤੁਹਾਨੂੰ ਐਨਰਜੀ ਮਿਲੇ, ਪਰ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਚਾਹ ਦੀ ਜਿਹੜੀ ਹਰ ਘੁੱਟ ਹੈ ਉਹ ਇੱਕ ਮਾਣਨ ਵਾਲੀ ਚੀਜ਼ ਹੈ, ਉਹ ਇੱਕ ਇੰਜੋਏ ਕਰਨ ਵਾਲੀ ਚੀਜ਼ ਹੈ। ਕਿਉਂ? ਕਿਉਂਕਿ ਤੁਸੀਂ ਇਹ ਆਦਤ ਬਣਾ ਲਈ ਹੈ ਕਿ ਤੁਸੀਂ ਸਟ੍ਰੈਸਡ ਰਹਿਣਾ, ਤੁਸੀਂ ਰਿਲੈਕਸ ਨਹੀਂ ਕਰਨਾ।
ਤਾਂ ਜੋ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਸੀ, ਪਤਾ ਨਹੀਂ ਮੈਂ ਕਿੰਨੇ ਕੁ ਔਰਗਨਾਈਜ਼ਡ ਢੰਗ ਨਾਲ ਇਹ ਕਰ ਪਾਇਆ ਅਤੇ ਪਤਾ ਨਹੀਂ ਮੈਂ ਆਪਣਾ ਪੁਆਇੰਟ ਐਕਰੋਸ ਭੇਜ ਪਾਇਆ ਕਿ ਨਹੀਂ। ਅਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਜੋ ਗੱਲ ਮੈਂ ਕਰ ਰਿਹਾ, ਜੋ ਮੈਂ ਜੋ ਮੈਨੂੰ ਲੱਗ ਰਿਹਾ ਕਿ ਬੜੀ ਜ਼ਰੂਰੀ ਗੱਲ ਹੈ, ਬੜੀ ਯੂਜ਼ਫੁਲ ਗੱਲ ਹੈ, ਉਹ ਤੁਹਾਡੇ ਜ਼ਿੰਦਗੀ ਦੇ ਹਾਲਾਤਾਂ ਅਨੁਸਾਰ ਯੂਜ਼ਫੁਲ ਹੋਊਗੀ ਵੀ ਕਿ ਨਹੀਂ। ਬਟ ਮੈਨੂੰ ਜੋ ਜ਼ਰੂਰੀ ਲੱਗਿਆ ਮੈਂ ਬੋਲਿਆ। ਕੁੱਲ ਮਿਲਾ ਕੇ ਗੱਲ ਇਹ ਹੈ ਵੀ ਤੁਹਾਨੂੰ ਇਹ ਇੱਕ ਆਦਤ ਬਣਾ ਲੈਣੀ ਚਾਹੀਦੀ ਹੈ ਕਿ ਹਰ ਹਫਤੇ ਘੱਟੋ ਘੱਟ ਇੱਕ ਜਾਂ ਦੋ ਦਿਨ ਇੱਦਾਂ ਦੇ ਹੋਣ ਜਦੋਂ ਤੁਸੀਂ ਖੁਦ ਨੂੰ ਇੱਕ ਖੁੱਲ੍ਹੀ ਛੂਟ ਦੇ ਦਿਓ ਉਮੀਦਾਂ ਦੇ ਬੋਝ ਤੋਂ ਮੁਕਤ ਹੋਣ ਦੀ, ਠੀਕ। ਉਦੋਂ ਪ੍ਰੋਡਕਟਿਵਿਟੀ ਵਰਗਾ ਜਿਹੜਾ ਸ਼ਬਦ ਹੈ ਉਹ ਤੁਹਾਡੀ ਡਿਕਸ਼ਨਰੀ ਚੋਂ ਬਾਹਰ ਚਲਿਆ ਜਾਵੇ, ਠੀਕ ਹੈ। ਉਦੋਂ ਤੁਸੀਂ ਇਸ ਗੱਲ ਦੀ ਚਿੰਤਾ ਕਰਨੀ ਬੰਦ ਕਰ ਦਿਓ ਕਿ ਲੋਕ ਤੁਹਾਡੇ ਅਨੁਸਾਰ ਬਿਹੇਵ ਕਰ ਰਹੇ ਹੈ ਕਿ ਨਹੀਂ। ਤੁਸੀਂ ਇਹ ਸੋਚਣਾ ਬੰਦ ਕਰ ਦਿਓ ਵੀ ਜਿਹੜਾ ਗੋਲ ਹੈ, ਇੱਦਾਂ ਦੀ ਕੋਈ ਚੀਜ਼ ਵੀ ਹੈ ਕਿ ਅੱਜ ਮੈਂ ਜਿਹੜਾ ਪੈਸੇ ਕਮਾਉਣ ਦਾ ਆਪਣਾ ਗੋਲ ਸੀ ਉਹਦੇ ਵੱਲ ਵਧਿਆ ਕਿ ਨਹੀਂ, ਅੱਜ ਮੈਨੂੰ ਜਿਹੜਾ ਰੁਤਬਾ ਸੀਗਾ ਜੋ ਮੈਨੂੰ ਚਾਹੀਦਾ ਸੀ ਉਹ ਹਾਸਲ ਹੋਇਆ ਕਿ ਨਹੀਂ। ਜਦੋਂ ਇਹ ਸਾਰੀਆਂ ਚੀਜ਼ਾਂ ਤੁਸੀਂ ਛੱਡ ਦੋਗੇ ਅਤੇ ਤੁਸੀਂ ਰਿਲੈਕਸ ਕਰੋਗੇ ਤਾਂ ਜਿਹੜੀਆਂ ਵੀ ਗੱਲਾਂ ਮੈਂ ਤੁਹਾਨੂੰ ਸ਼ੁਰੂ ਤੋਂ ਹੁਣ ਤੱਕ ਕਹੀਆਂ, ਤੁਹਾਨੂੰ ਇਹਦੀ ਸਾਰਥਕਤਾ ਨਜ਼ਰ ਆਊਗੀ। ਮੈਂ ਸ਼ੁਰੂ 'ਚ ਕਿਹਾ ਸੀਗਾ ਕਿ ਜਿਹੜੀ ਸਮਝ ਦੀ ਸੜਕ ਹੈ, ਜੇ ਉਦੋਂ ਹੀ ਪਹੁੰਚੀ ਜਦੋਂ ਜ਼ਿੰਦਗੀ ਲੰਘ ਗਈ ਤਾਂ ਕੀ ਫਾਇਦਾ। ਮੈਨੂੰ ਵੀ ਇਹ ਗੱਲਾਂ ਸਮਝਣ 'ਚ ਕਾਫੀ ਟਾਈਮ ਲੱਗਿਆ। ਮੈਂ ਹੁਣ ਛੱਤੀ ਸਾਲ ਦਾ, ਠੀਕ। ਮੈਨੂੰ ਲੱਗਦਾ ਕਿ ਸ਼ਾਇਦ ਦਸ ਸਾਲ ਪਹਿਲਾਂ ਮੈਨੂੰ ਇਹ ਗੱਲ ਸਮਝ ਆ ਜਾਂਦੀ ਤਾਂ ਹੋਰ ਵੀ ਵਧੀਆ ਹੋਣਾ ਸੀ, ਪਰ ਜਦੋਂ ਵੀ ਆਵੇ ਉਦੋਂ ਹੀ ਵਧੀਆ। ਆਪਣੀ ਜ਼ਿੰਦਗੀ ਵੱਲ ਝਾਤੀ ਮਾਰਨਾ, ਇਹ ਦੇਖਣਾ ਕਿ ਇਹਦੇ ਅੰਦਰ ਕੀ ਕਮੀ ਹੈ, ਉਹਨਾਂ ਕਮੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਾ, ਮੈਨੂੰ ਲੱਗਦਾ ਇੱਕ ਸੁਖੀ ਜੀਵਨ ਦਾ ਜਿਹੜਾ ਸਾਰ ਹੈ ਉਹੀ ਹੈ, ਦਾ ਰਸਤਾ ਇਹੀ ਹੈ। ਅਤੇ ਇਹ ਜਿਹੜਾ ਸੁਖੀ ਜੀਵਨ ਦਾ ਰਸਤਾ ਹੈ, ਮੈਂ ਉਮੀਦ ਕਰਦਾ ਉਹਦਾ ਇੱਕ ਸਟੈਪ ਅਸੀਂ ਅੱਜ ਪੱਟ ਲਿਆ ਹੋਣਾ ਇਸ ਵੀਡੀਓ ਦੇ ਨਾਲ। ਐਂਡ ਜੇ ਤੁਹਾਨੂੰ ਲੱਗਦਾ ਕਿ ਰਿਲੈਕਸੇਸ਼ਨ 'ਤੇ ਮੈਂ ਹੋਰ ਵੀ ਗੱਲ ਕਰਾਂ ਕਿ ਕਿਸ ਕੀ ਚੀਜ਼ਾਂ ਜ਼ਰੂਰੀ ਹੁੰਦੀਆਂ, ਉਹ ਕਿਹੜੇ ਬਿਲਡਿੰਗ ਬਲੋਕਸ ਜਿਹੜੇ ਜ਼ਰੂਰੀ ਹੁੰਦੇ ਆ ਜਿਹਦੇ ਨਾਲ ਇੱਕ ਰਿਲੈਕਸਡ ਮਾਈਂਡਸੈਟ ਬਣਦਾ, ਤਾਂ ਮੈਂ ਉਹ ਵੀਡੀਓ ਵੀ ਬਣਾ ਸਕਦਾ, ਤੁਸੀਂ ਕਮੈਂਟ 'ਚ ਲਿਖ ਦਿਓ। ਬਾਕੀ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਣੀ। ਮਿਲਦੇ ਹਾਂ ਅਗਲੀ ਵੀਡੀਓ 'ਚ।